ਬਾਬਾ ਜੀ, ਗੱਲਬਾਤ ਕੀ ਪੂਰੀ ਤੇ ਮਾੜੀ ਦੱਸੋ ਜੀ।
ਪਤਾ ਨਹੀਂ, ਉਸ ਤਾਂ ਆਏ ਆ ਨਾਲ ਜਾ ਕੇ।
ਬਾਬਾ ਜੀ, ਤੁਸੀਂ ਵੀ ਨਾਲ ਹੀ ਆਏ ਸੀਗੇ?
ਨਹੀਂ, ਗੱਲਬਾਤ
ਮੈਂ ਤਾਂ ਉਦਾਂ ਹੀ।
ਅੱਛਾ,
ਚਲੋ ਗੱਲ ਤਾਂ ਪਤਾ, ਗੱਲ ਤਾਂ
ਬਸ ਉਹ ਕਹਿ ਰਹੇ ਆ ਕਿ ਇਹ ਸੋਨੂ ਮਾਈ ਦਾ ਚੇਲਾ ਹੈ, ਕਿ ਅਸੀਂ ਨਹੀਂ ਇਹਦਾ ਇਹ ਕੰਮ ਕਰਾਇਆ। ਇਹ ਹੁਣ ਉਹ ਜਾਣਨ, ਪੁਲਿਸ ਵਾਲੇ ਜਾਣਨ।
ਕਿਹੜਾ ਕੰਮ?
ਉਹਦਾ ਲਿੰਗ ਪੱਤਨ ਕਰਤਾ ਇਹਨਾਂ ਨੇ।
ਕਿੰਨਾ?
ਇਹ ਇਹਨਾਂ ਦਾ ਨਾਮ ਲੈਂਦੇ ਪਏ ਆ।
ਕੌਣ ਸੀਗਾ ਜੀ ਲੜਕਾ, ਕੌਣ ਹੈ ਜੀ?
ਉਹ ਜੋ ਆ ਗਏ।
ਬਾਬਾ, ਲੜਕਾ ਕੌਣ ਹੈ ਜਿਹਦਾ ਦਾ?
ਨਹੀਂ, ਕੌਣ ਹੈ ਜੀ ਮੁੰਡਾ ਜਿਹਦਾ ਲਿੰਕ?
ਕਿੰਨੇ ਬਿਠਾਇਆ? ਉਹ ਅੰਦਰ ਹੀ ਆ ਖੜੇ ਮੰਨ, ਉਹ ਅੰਦਰ ਹੀ ਆ ਮੰਨ, ਪਤਾ ਨਹੀਂ, ਉਹਨਾਂ ਨੂੰ ਪਤਾ ਹੈ।
ਅੰਦਰ ਵਾਲੇ ਆ।
ਕੋਈ ਅੱਜ ਕੱਲ ਉਂਗਲ ਨਹੀਂ ਵੱਢ ਕੇ ਰਾਜੀ। ਵੱਢੀ ਆ ਤੁਹਾਡੀ ਉਂਗਲ? ਕੌਣ ਵਢਾਏਗਾ, ਬੋਲੋ।
ਅੱਛਾ ਬਾਬਾ ਜੀ, ਤੁਸੀਂ ਦੱਸ ਰਹੇ ਸੀਗੇ ਕਿ ਇਹ ਜਿਹੜੇ ਲੜਕੇ
ਵਾਹ ਰੇ ਵਾਹ।
ਇਹ ਕਿਹੜਾ ਖੇਤ ਦੀ ਮੂਲੀ ਆ ਜਿਹੜੀ ਮੂਲੀ ਪੱਟੀ ਤੋਂ ਵੱਢ ਦਿੱਤੀ? ਐਡਾ ਲੰਬਾ ਉੱਚਾ ਜਵਾਨ।
ਨਹੀਂ, ਇਹਨਾਂ ਦੇ ਪਿੱਛੇ ਹੁਣ ਸਿੰਮੀ ਆਈ ਹੈ।
ਕੁੜੀ ਬਣ ਕੇ
ਇਹਨਾਂ ਦੇ ਪਿੱਛੇ ਸਿੰਮੀ ਆਈ ਹੈ। ਉਹਨਾਂ ਦਾ ਕਹਿਣਾ ਸੀਗਾ ਕਿ ਇਹ ਜ਼ਬਰਦਸਤੀ ਇਹਨਾਂ ਵੱਲੋਂ ਪ੍ਰੈਸ਼ਰ ਨਾਲ ਕਰਵਾਇਆ।
ਕੋਈ ਰੋਲਾ ਨਹੀਂ।
ਇੱਕ ਮਿੰਟ ਬਾਬਾ ਜੀ।
ਮਣੀ ਗਿੱਲ ਵੀ ਮੁੰਡਾ ਏ ਚੰਗਾ ਭਲਾ।
ਗਿੱਲ ਵੀ ਮੁੰਡਾ, ਇਹ ਨੌਕਰੀ ਕਰਦਾ ਅਜੇ ਕਲਿਆਣੇ ਦਾ ਨਾਮ ਆ।
ਲੜਕਾ ਆ, ਉਹਦਾ ਤੁਸੀਂ ਜੈਂਡਰ ਚੇਂਜ ਕਰ ਦਿੱਤਾ, ਹਾਂ, ਉਹਦੇ ਨਾਲ ਦਫ਼ਤਰ ਦੇ ਲਗਾ ਰਿਹਾ ਤੁਹਾਡੇ।
ਕਰੋ ਇਨਕੁਆਰੀ।
ਅਫਸਰ ਨੂੰ ਕਿਹਾ।
ਕਟਵਾਇਆ ਕਿਉਂ ਗਿਆ?
ਇਹ ਦੇਖੋ ਜੀ, ਇਹ ਆ ਰਿਹਾ ਸੀ ਮਣੀ ਗਿੱਲ ਦੇ ਨਾਲ, ਕਿਉਂਕਿ ਸਾਡੇ ਗੁਰੂ ਜੀ ਦੀ ਡੈਥ ਹੋ ਗਈ। ਮਣੀ ਗਿੱਲ ਸੀ ਸਾਡੇ ਗੁਰੂ ਜੀ ਦਾ ਬੇਟਾ, ਇਹ ਉਹਦੇ ਨਾਲ ਆਂਦਾ ਸੀਗਾ ਵਧਾਈਆਂ ਲੈਣ। ਸਾਨੂੰ ਜੱਜ ਸਾਹਿਬ ਨੇ ਵੀ ਇਹੀ ਕਿਹਾ ਸੀਗਾ ਵੀ ਖੁਸਰਾ ਹੀ ਮੰਗ ਸਕਦੇ ਏਰੀਆ, ਖੁਸਰੇ ਦੇ ਏਰੀਆ ਹੁੰਦਾ, ਖੁਸਰਾ ਹੀ ਮੰਗ ਸਕਦੇ। ਮਣੀ ਗਿੱਲ ਕਹਿੰਦਾ ਮੇਰੇ ਪਿਓ ਦੀ ਪ੍ਰਾਪਰਟੀ। ਮੈਂ ਕਿਹਾ ਜਿਹੜੇ ਤੇਰੇ ਗੱਡੀਆਂ, ਕਾਰਾਂ, ਸੋਨਾ ਚਾਂਦੀ, ਉਹ ਤੇਰੇ ਪਿਓ ਦਾ ਮੰਗ, ਪਰ ਏਰੀਆ ਤਾਂ ਨਹੀਂ ਮੰਗ ਸਕਦਾ। ਕੋਈ ਮੁੰਡਾ ਖੁਸਰਾ ਹੀ ਮੰਗ ਸਕਦਾ। ਇਹ ਦਿਹਾੜੀ ਲਾਣ ਆਂਦਾ ਸੀ ਮਣੀ ਗਿੱਲ ਦੇ ਨਾਲ। ਹੁਣ ਸਾਨੂੰ ਨਹੀਂ ਪਤਾ ਇਹਨੇ ਕਦੋਂ ਕਟਾਇਆ, ਕਦੋਂ ਨਹੀਂ ਕਟਾਇਆ। ਉਹ ਝੂਠੇ ਐਲੀਗੇਸ਼ਨ, ਝੂਠੇ ਲਾ ਰਿਹਾ ਨਾ ਸਾਡੇ ਐਲੀਗੇਸ਼ਨ।
ਤੁਹਾਡੇ ਤੇ ਖਾਸ ਕਰ ਲੱਗ ਰਹੇ ਆ।
ਲਾਈ ਜਾਣ।
ਉਹਨੇ ਖੁਦ ਹੀ ਤੁਹਾਡੇ ਸਾਹਮਣੇ ਕਹਿ ਰਹੇ ਸੀ।
ਉਹ ਹੁਣ ਵੀ ਕਹਿ ਰਿਹਾ ਸੀ, ਪਰ ਅਸੀਂ ਤਾਂ ਕਰਵਾਇਆ ਨਹੀਂ।
ਨਹੀਂ, ਉਹਨਾਂ ਵੱਲੋਂ ਵੀ ਖੁਸਰੇ ਆਏ ਨੇ, ਉਹਨਾਂ ਵੱਲੋਂ ਵੀ ਸਿੰਮੀ ਆ ਕੇ ਖੜੀ ਹੋਈ ਹੈ।
ਤੁਹਾਡੇ ਤੇ ਕਹਿੰਦੇ ਕਿ ਤੁਸੀਂ ਵੀ ਮੁੰਡੇ ਹੋ।
ਥੋੜੇ ਦਿਨ ਵੀਡੀਓ ਆਈ ਸੀ ਨਾ, ਥੋੜੇ ਦਿਨ ਪਹਿਲਾਂ ਵੀਡੀਓ ਆਈ ਸੀ ਇੱਕ ਗਰੁੱਪਾਂ ਦੇ ਵਿੱਚ, ਜੱਗੇ ਜੱਗੇ ਮੁੰਡੇ ਨੇ ਬੱਲਾ ਵਾਲੇ ਨੂੰ ਦਿੱਤੀ ਸੀ, ਉਹ ਦੇਖ ਲਓ ਕੀ ਕਹਿੰਦਾ ਵਾ।
ਨਹੀਂ, ਜਿਸ ਲੜਕੇ
ਮੈਂ ਉਹੀ ਪੁੱਛ ਰਿਹਾ, ਜੱਗੇ ਮੁੰਡੇ ਵੱਲੋਂ ਵੀ ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਕੁੱਟਮਾਰ ਕੀਤੀ ਗਈ ਸੀ, ਸਿੰਮੀ ਨੂੰ ਧਮਕੀਆਂ ਮਿਲੀਆਂ ਸੀ।
ਧਮਕੀ ਮਿਲੀ। ਉਹ ਮੁੰਡੇ ਨੇ ਦੂਜੀ ਵੀਡੀਓ ਤੇ ਕੱਢੀ, ਕੀ ਕਿਹਾ ਕੀ ਨਹੀਂ।
ਕੀ ਕਿਹਾ ਗਿਆ?
ਸਾਨੂੰ ਤਾਂ ਪਤਾ ਨਹੀਂ ਹੁਣ।
ਬਾਬਾ ਜੀ, ਮੁੰਡਾ
ਤੇ ਕਲਿਆਣਾ ਜੀ, ਉਹਨੇ ਸਾਡਾ ਨਾਂ ਲਾਇਆ ਵਾ ਵੀ ਇਹਨੇ ਸਾਡਾ ਸੈਕਸ ਚੇਂਜ ਕੀਤਾ। ਅਸੀਂ ਇਹੀ ਕਹਿਣਾ ਚਾਹੁੰਦੇ, ਸਾਡਾ ਇਨਕੁਆਰੀਆਂ ਕੀਤੀਆਂ ਜਾਣ, ਸਾਡੇ ਡੈਂਪ ਚੁਕਾਏ ਜਾਣ, ਸਾਡੀਆਂ ਲੋਕੇਸ਼ਨਾਂ ਚੈੱਕ ਕੀਤੀਆਂ ਜਾਣ, ਸਾਡੇ ਕੈਮਰੇ ਲੱਗੇ ਡੇਰੇ 'ਚ, ਸਾਡੇ ਇਨਕੁਆਰੀਆਂ ਕੀਤੀਆਂ ਜਾਣ।
ਬਾਬਾ ਜੀ, ਇਹ ਵਿਵਾਦ ਹੈ ਕੀ ਹੈ ਸਾਰਾ? ਕੀ ਗੱਲਬਾਤ ਕੀ ਹੋਈ ਹੈ?
ਇਹ ਕੁਛ ਨਹੀਂ, ਸਾਡੇ ਗੁਰੂ ਜੀ ਦੀ ਡੈਥ ਹੋ ਗਈ ਸੀ, ਸਾਰਾ ਰੋਲਾ ਏਰੀਏ ਦਾ ਹੀ ਆ। ਮਣੀ ਗਿੱਲ ਦੇ ਨਾਲ ਇਹ ਆਂਦਾ ਸੀਗਾ। ਇਹ ਸਾਰਾ ਰੋਲਾ ਉਹੀ ਆ, ਮਣੀ ਗਿੱਲ ਦਾ ਇਲਾਕੇ ਦਾ ਹੀ ਰੋਲਾ ਵਾ। ਕੁਛ ਨਹੀਂ, ਇਹਨੇ ਆਪਣੇ ਸੈਕਸ ਚੇਂਜ ਕਰਾ ਕੇ ਇਲਾਕੇ ਦਾ ਰੋਲਾ ਇਲਾਕੇ ਮੰਗਣਾ ਚਾਹੁੰਦਾ।
ਨਹੀਂ, ਅੱਜ ਤੁਹਾਨੂੰ ਥਾਣੇ ਬੁਲਾਇਆ ਗਿਆ ਸੀ, ਕੀ ਗੱਲਬਾਤ ਕੀ ਹੋਈ ਤੁਹਾਡੀ?
ਗੱਲ ਇਹੀ ਹੋਈ ਥਾਣੇ 'ਚ ਵੀ ਇਹਨੇ ਆਪਣਾ ਸੈਕਸ ਚੇਂਜ ਆਪ ਹੀ ਕਰਾ ਲਿਆ ਤੇ ਨਾ ਸਾਡਾ ਲਾਇਆ।
ਅੱਛਾ ਜੀ।
ਇਹ ਗੱਲ ਹੋਈ।
ਅੱਛਾ, ਇਹਨਾਂ ਵੱਲੋਂ ਆਪਣੇ ਆਪ ਕਰਾਇਆ ਗਿਆ?
ਲਗਾਇਆ ਜਾ ਰਿਹਾ ਕਿ ਪ੍ਰਾਈਵੇਟ ਪਾਰਟ ਜਿਹੜਾ ਕੱਟ ਦਿੱਤਾ, ਉਹ ਆਪਣੇ ਵੱਲੋਂ ਕੀਤਾ ਗਿਆ।
ਇਹ ਸਾਡੇ ਤੇ ਐਲੀਗੇਸ਼ਨ ਲਾ ਰਹੇ ਨੇ ਝੂਠੇ। ਸਾਡੀਆਂ ਡੈਂਪ ਚੁਕਾਇਆ ਜਾਵੇ, ਇਨਕੁਆਰੀ ਕਰਾਈ ਜਾਵੇ।
ਨਹੀਂ ਬਾਬਾ ਜੀ, ਉਹ ਲੜਕਾ ਤੁਹਾਡੇ ਨਾਲ ਰਹਿੰਦਾ ਸੀਗਾ?
ਨਹੀਂ, ਸਾਡੇ ਨਾਲ ਨਹੀਂ ਰਹਿੰਦਾ। ਤੁਸੀਂ ਦੇਖਿਆ ਹੀ ਆ ਸਾਡੇ ਨਾਲ।
ਨਹੀਂ, ਨਹੀਂ, ਕਿਹਦੇ ਨਾਲ?
ਬਾਬਾ ਜੀ, ਜਿਹੜੀ ਲੜਕੇ ਦੀ ਭੈਣ ਹੈ, ਸੁਣੋ ਸੁਣੋ ਬਾਬਾ ਜੀ।
ਨਹੀਂ, ਫਿਰ ਤੁਹਾਡੇ
ਬਾਬਾ ਜੀ, ਜਿਹੜੀ ਲੜਕੇ ਦੀ ਭੈਣ ਹੈ, ਉਹ ਬੀਤੇ ਸਮੇਂ 'ਚ ਤੁਹਾਡੇ ਨਾਲ ਹੀ ਬਾਜ਼ਾਰ 'ਚ ਸੀ।
ਹਾਂਜੀ, ਦੀਵਾਲੀ ਦਾ ਇੱਧਰਲੀ ਸਾਈਡ।
ਹਾਂਜੀ। ਫਿਰ ਇਦਾਂ ਦਾ ਕੀ ਕਾਰਨ ਹੈ ਕਿ ਉਹਨਾਂ ਦਾ ਜੋ ਵੀ ਟ੍ਰੈਜੇਡੀ, ਉਹ ਤੁਹਾਨੂੰ ਬਲੇਮ ਕਰ ਰਹੇ ਹੈ?
ਬਸ ਜੀ, ਜਦੋਂ ਉਹ ਕਹਿ ਦਿੰਦੇ ਨਾ, ਕਦੀ ਉਹਦੀ ਸਪੋਰਟ ਕਰ ਤੇ ਕਦੀ ਉਹ ਸਪੋਰਟ। ਅੱਜ ਕੱਲ ਕੀ ਨਹੀਂ ਚੱਲਦਾ, ਸਾਰਾ ਕੁਝ ਹੀ ਹੋ ਜਾਂਦਾ। ਜਿੱਥੋਂ ਦੇਖ ਚਾਰ ਪੈਸੇ ਉਹਦੇ ਵੱਲ ਹੋ ਗਈ, ਜਿੱਥੋਂ ਚਾਰ ਦੇਖ ਉਧਰ ਹੋ ਗਈ, ਇਹ ਹਿਸਾਬ ਆ।
ਬਾਬਾ ਜੀ, ਕਿਤੇ ਨਾ ਕਿਤੇ ਤੁਹਾਡੇ ਤੇ ਵੀ ਉਹ ਦੋਸ਼ ਲਗਾ ਰਹੇ, ਕਹਿ ਰਹੇ ਆ ਕਿ ਇਹ ਸਾਰੇ ਮੁੰਡੇ ਆ ਜੀ, ਨਕਲੀ ਹੈ।
ਮੁੰਡੇ ਹੀ ਆ ਜੀ ਅਸੀਂ, ਇਹ ਵੀ ਮੁੰਡਾ ਹੀ ਆ। ਇਹ ਸਾਨੂੰ ਕਹਿੰਦੇ ਮੁੰਡੇ, ਅਸੀਂ ਵੀ ਮੁੰਡੇ, ਵੀ ਮੁੰਡੇ ਹੀ ਆ। ਗੱਲ ਖਤਮ।
ਨਹੀਂ ਬਾਬਾ ਜੀ, ਹੁਣ ਅੰਦਰ ਗੱਲਬਾਤ ਕੀ ਹੋਈ ਜੀ?
ਗੱਲ ਸਾਨੂੰ 22 ਤਰੀਕ ਦਾ ਟਾਈਮ ਦਿੱਤਾ ਵਾ, ਸਾਡੇ ਆਪਣਾ ਨੰਬਰ ਲਿਖਾ ਦਿੱਤੇ ਆ। ਮੈਂ ਕਿਹਾ ਸਾਡੀ ਇਨਕੁਆਇਰੀ ਕਰਾਈ ਜਾਵੇ, ਸਾਡਾ ਡੈਂਪ ਚੁਕਾਇਆ ਜਾਵੇ।
ਨਹੀਂ, ਜਿਹੜੇ ਲੜਕੇ ਦਾ ਤੁਸੀਂ ਕਹਿੰਦੇ ਲਿੰਗ ਜਿਹੜਾ ਕਟਵਾਇਆ ਗਿਆ, ਉਹ ਕਿਸ ਜਗ੍ਹਾ ਦੇ ਉੱਪਰ ਆਪਰੇਟ ਹੋਇਆ ਜਾਂਦਾ, ਕਿੱਥੇ ਹੋਇਆ?
ਸਾਨੂੰ ਪਤਾ ਹੀ ਨਹੀਂ ਕੁਛ।
ਕਿਸੇ ਦਾ ਕੋਈ ਨਹੀਂ ਕਟਾਉਂਦਾ, ਸਭ ਆਪਣੇ।
ਨਹੀਂ ਨਹੀਂ, ਉਹਨੇ ਨਹੀਂ ਬਿਆਨ ਕਰਾਣੇ। ਮੇਰੀ ਗੱਲ ਸੁਣੋ, ਸਾਡਾ ਸੀਗਾ ਮੁੰਡਾ, ਕੋਈ ਵੀ ਮਹੰਤ ਅਸਲੀ ਨਹੀਂ ਹੈਗਾ ਆ। ਹੁਣ ਇਹ ਸੱਚੇ ਹੁੰਦੇ ਫਿਰਦੇ ਹੈਗੇ ਆ। 2003 ਦਾ ਰੋਸ਼ਨੀ ਦਾ ਪਰਚਾ ਖਲਾਇਆ ਜਾਵੇ, ਠੀਕ ਹੈ? ਇਹਨੇ 2003 ਚ ਕੀ ਕੀਤਾ ਹੋਇਆ ਸੀਗਾ? ਮਣੀ ਗਿੱਲ ਦੇ ਨਾਲ ਇਹਨੇ ਧੱਕਾ ਕੀਤਾ ਹੈਗਾ ਆ। ਉਹ ਰੰਡੀ ਜਨਾਨੀ, ਉਹਦੀ ਮਾਂ, ਇਹ ਸੋਨੂ ਮਾਈ ਦੀ ਬਿਰਤ ਸੀਗੀ, ਇਹਨਾਂ ਦੀ ਕਿਸੇ ਦੀ ਬਿਰਤ ਨਹੀਂ, ਠੀਕ ਹੈ? ਜਿਹੜੀ ਵਸੀਅਤ, ਅਸਲੀ ਵਸੀਅਤ ਆ, ਉਹ ਹੈਗੀ ਆ ਮਣੀ ਗਿੱਲ ਦੇ ਕੋਲ, ਕੋਰਟ ਦੇ ਵਿੱਚ ਜੱਜ ਮੋਹਰੇ ਪੇਸ਼ ਕੀਤੀ ਹੋਈ ਆ, ਠੀਕ ਆ? ਤਾਂ ਆ ਮੋਨਿਕਾ ਜੀ ਉਹਨਾਂ ਦੇ ਟੱਬਰ ਨੂੰ ਪਾਲਦੀ ਸੀਗੀ, ਠੀਕ ਹੈ? ਇਹ ਬਿਆਨ ਉਹ ਮਣੀ ਗਿੱਲ ਹੁਣੇ ਵੀ ਦੇਣਗੇ।
ਸੁਣੋ ਮੈਮ, ਜਿਵੇਂ ਤੁਸੀਂ ਬਾਰ-ਬਾਰ ਮਨੀ ਗਿੱਲ ਦਾ ਨਾਮ ਸਾਹਮਣੇ ਆ ਰਿਹਾ ਬਾਰ-ਬਾਰ, ਉਹ ਇੱਕ ਲੜਕੇ ਨੇ।
ਹਾਂਜੀ, ਉਹ ਵੀ ਮੁੰਡਾ ਆ।
ਇੱਕ ਲੜਕਾ ਕਿੰਨਾ ਸਮਾਜ ਦੀ ਗੱਦੀ ਤੇ ਬਹਿ ਸਕਦਾ ਮੈਡਮ?
ਮੇਰੀ ਗੱਲ ਸੁਣੋ ਮੈਡਮ, ਜੇ ਕਿੰਨਰ ਸਮਾਜ ਦੇ ਵਿੱਚ ਨਹੀਂ ਬਹਿ ਸਕਦਾ, ਉਹ ਕਿੰਨੇ ਮਹੰਤ ਦਿਖਾਵਾਂ ਜਿਹੜੇ ਮੁੰਡੇ ਆ?
ਉਹ ਤੇ ਟਰਾਂਸਜੈਂਡਰ ਹੋਏ ਨਾ ਮੈਡਮ।
ਨਹੀਂ, ਟਰਾਂਸਜੈਂਡਰ ਕਿੱਥੋਂ ਮੁੰਡੇ ਆ? ਨਹੀਂ, ਟਰਾਂਸਜੈਂਡਰ ਹੈਗੇ ਕਈ ਆ।
ਨਹੀਂ, ਜਿਹੜੇ ਜੀ, ਜਿਹੜਾ ਅੱਜ ਵਿਵਾਦ ਹੋਇਆ ਉਹਦੀ ਗੱਲ ਦੱਸੋ ਜੀ ਪਹਿਲੇ, ਅੱਜ ਕਿਸ ਗੱਲ ਦਾ ਵਿਵਾਦ?
ਅੱਜ ਇਸ ਚੀਜ਼ ਦਾ ਮਾਮਲਾ ਜੀ, ਮੇਰਾ ਭਰਾ ਸੀ ਮੋਨਿਕਾ, ਠੀਕ ਆ? ਮਣੀ ਦਾ ਇਲਾਕਾ ਮੰਗਣ ਜਾਂਦਾ ਸੀਗਾ, ਇਹਨਾਂ ਦਾ ਦੋ ਤਿੰਨ ਵਾਰੀ ਟੱਕਰਾ ਹੋਇਆ। ਮੇਰੇ ਕੋਲ ਵੀਡੀਓ ਦਿਖਾਓ ਕਿੱਥੇ?
ਵੀਡੀਓ ਦਿਖਾਤੀ ਮੈਡਮ।
ਵੀਡੀਓ ਦਿਖਾਓ, ਠੀਕ ਆ? ਇਹ ਕਹਿੰਦੇ ਸੀ ਵੀ ਸਾਡੇ ਵਰਗਾ ਹੋ ਗਿਆ, ਤੂੰ ਨਕਲੀ ਆ, ਤੂੰ ਨਕਲੀ ਆ, ਤੂੰ ਨਕਲੀ ਆ, ਸਾਡੇ ਵਰਗਾ ਮਹੰਤ ਪਹਿਲਾਂ ਬਣ, ਅਸੀਂ ਨੰਗੇ ਹੋ ਜਾਂਗੇ, ਇਦਾਂ ਕਰਾਂਗੇ, ਅਸੀਂ ਅਸਲੀ ਆ ਜੀ। ਇਹਨਾਂ ਨੇ ਜਜਮਾਨਾ ਦੇ ਘਰੇ ਉਹਨਾਂ ਹੱਥੋਂ ਪਾਈ ਤਿੰਨ ਵਾਰੀ ਕੀਤੀ, ਤਿੰਨ ਵਾਰੀ ਕੀਤੀ ਉਹਦੇ ਨਾਲ ਮੈਂਟਲ ਹਾਂਜੀ, ਮੇਰਾ ਬ੍ਰਦਰ।
ਇਹ ਤੁਹਾਡੇ brother ਨੇ? ਤੁਹਾਡਾ ਬ੍ਰਦਰ ਹੈ।
ਇੱਕੋ ਇੱਕ ਸਾਡਾ ਬ੍ਰਦਰ ਆ, ਅਸੀਂ ਤਿੰਨ ਭੈਣਾਂ ਹੈਗੀਆਂ, ਠੀਕ ਆ? ਹੁਣ ਆਹ ਖੁਸਰੇ ਹੈਗੇ, ਹੁਣ ਇਹ ਸੱਚੇ ਬਣੇ ਫਿਰਦੇ ਹੈਗੇ ਆ। ਕੋਈ ਵੀ ਅਸਲੀ ਨਹੀਂ ਹੈਗਾ ਇਹਨਾਂ ਦਾ।
ਅਸਲੀ ਨਹੀਂ ਭਾਈ, ਸਾਰੇ
ਕੋਈ ਅਸਲੀ ਨਹੀਂ। ਇਹਨਾਂ ਦਾ ਡੀਐਨਏ ਟੈਸਟ ਕਰਵਾਓ, ਠੀਕ ਆ? ਇਹਨਾਂ ਦੇ ਚੌਥੀ ਪੰਜਵੀਂ ਦੇ ਸਰਟੀਫਿਕੇਟ ਕਢਾਏ ਜਾਣ, ਠੀਕ ਆ? ਜਿਹੜੇ ਜ਼ਿਆਦੀਆਂ ਗੱਲਾਂ ਕਰਦੇ ਹੈਗੇ ਆ।
ਮੈਡਮ, ਮੇਰਾ ਕੁਐਸਚਨ ਲੈ ਲਓ ਇੱਕ। ਇਹਨਾਂ ਦਾ ਕਹਿਣਾ ਕਿ ਤੁਹਾਡਾ ਬ੍ਰਦਰ ਜਿਹੜਾ ਹੈ, ਜੋ ਹੁਣੀ ਇੱਥੋਂ ਗਏ ਨੇ, ਜਿਹੜੀ ਸੈਕੰਡ ਪਾਰਟੀ, ਉਹਨਾਂ ਦਾ ਕਹਿਣਾ ਹੈ ਕਿ ਤੁਹਾਡਾ ਬ੍ਰਦਰ ਆਪਣੀ ਮਰਜ਼ੀ ਨਾਲ ਕਟਾ ਗਿਆ, ਅਸੀਂ ਇਹਨਾਂ ਨੂੰ
ਨਹੀਂ ਜੀ, ਤਿੰਨ ਬੰਦਿਆਂ ਦੇ ਉਹਨਾਂ ਨੇ ਆਪ ਕਢਾਏ ਆ। ਬਾਬਾ ਖੇਲ ਨਹਿਰ ਤੇ ਉਹ ਰਹਿੰਦਾ ਆ।
ਤੁਸੀਂ ਇਦਾਂ ਮਤਲਬ ਕਿੱਦਾਂ ਕਹਿ ਰਹੇ ਹੋ ਜਿਹੜੇ ਇਲਜ਼ਾਮ ਲਗਾ ਰਹੇ ਹੋ?
ਮੈਡਮ ਸਰ, ਮੇਰੀ ਗੱਲ ਸੁਣੋ, ਉਹ ਇੱਕ ਬੰਦਾ ਹੁਣ ਮੈਂ
ਕਲਿਆਣਾ ਜੀ, ਉਹਨੇ ਸਾਡਾ ਨਾਂ ਲਾਇਆ ਵਾ ਵੀ ਇਹਨੇ ਸਾਡਾ ਸੈਕਸ ਚੇਂਜ ਕੀਤਾ। ਅਸੀਂ ਇਹੀ ਕਹਿਣਾ ਚਾਹੁੰਦੇ, ਸਾਡਾ ਇਨਕੁਆਇਰੀਆਂ ਕੀਤੀਆਂ ਜਾਣ, ਸਾਡੇ ਡੈਂਪ ਚੁਕਾਏ ਜਾਣ, ਸਾਡੀਆਂ ਲੋਕੇਸ਼ਨਾਂ ਚੈੱਕ ਕੀਤੀਆਂ ਜਾਣ, ਸਾਡੇ ਕੈਮਰੇ ਲੱਗੇ ਡੇਰੇ 'ਚ, ਸਾਡੇ ਇਨਕੁਆਇਰੀਆਂ ਕੀਤੀਆਂ ਜਾਣ।
ਬਾਬਾ ਜੀ, ਇਹ ਵਿਵਾਦ ਹੈ ਕੀ ਹੈ ਸਾਰਾ, ਕੀ ਗੱਲਬਾਤ ਕੀ ਹੋਈ ਹੈ?
ਇਹ ਕੁਛ ਨਹੀਂ, ਸਾਡੇ ਗੁਰੂ ਜੀ ਦੀ ਡੈਥ ਹੋ ਗਈ ਸੀ, ਸਾਰਾ ਰੋਲਾ ਏਰੀਏ ਦਾ ਹੀ ਆ। ਮਣੀ ਗਿੱਲ ਦੇ ਨਾਲ ਹੀ ਆਂਦਾ ਸੀਗਾ, ਇਹ ਸਾਰਾ ਰੋਲਾ ਹੋਈ ਆ ਮਣੀ ਗਿੱਲ ਦਾ, ਇਲਾਕੇ ਦਾ ਹੀ ਰੋਲਾ ਵਾ। ਕੁਛ ਨਹੀਂ, ਨੇ ਆਪਣੇ ਸੈਕਸ ਚੇਂਜ ਕਰਾ ਕੇ ਇਲਾਕੇ ਦਾ ਰੋਲਾ ਇਲਾਕੇ ਮੰਗਣਾ ਚਾਹੁੰਦੇ।
ਨਹੀਂ, ਅੱਜ ਤੁਹਾਨੂੰ ਥਾਣੇ ਬੁਲਾਇਆ ਗਿਆ ਸੀ, ਕੀ ਗੱਲਬਾਤ ਕੀ ਹੋਈ ਤੁਹਾਡੀ?
ਗੱਲ ਇਹੀ ਹੋਈ ਥਾਣੇ 'ਚ ਵੀ ਇਹਨੇ ਆਪਣਾ ਸੈਕਸ ਚੇਂਜ ਆਪ ਹੀ ਕਰਾ ਲਿਆ ਤੇ ਨਾ ਸਾਡਾ ਲਾਇਆ।
ਅੱਛਾ ਜੀ।
ਇਹ ਗੱਲ ਹੋਈ।
ਅੱਛਾ, ਇਹਨਾਂ ਵੱਲੋਂ ਆਪਣੇ ਆਪ ਕਰਾਇਆ ਗਿਆ?
ਲਗਾਇਆ ਜਾ ਰਿਹਾ ਕਿ ਪ੍ਰਾਈਵੇਟ ਪਾਰਟ ਜਿਹੜਾ ਕੱਟ ਦਿੱਤਾ, ਉਹ ਆਪਣੇ ਵੱਲੋਂ ਕੀਤਾ ਗਿਆ।
ਇਹ ਸਾਡੇ ਤੇ ਐਲੀਗੇਸ਼ਨ ਲਾ ਰਹੇ ਨਾ ਝੂਠੇ, ਸਾਡੀਆਂ ਡੈਂਪ ਚੁਕਾਇਆ ਜਾਵੇ, ਇਨਕੁਆਇਰੀ ਕਰਾਈ ਜਾਵੇ।
ਨਹੀਂ ਬਾਬਾ ਜੀ, ਉਹ ਲੜਕਾ ਤੁਹਾਡੇ ਨਾਲ ਰਹਿੰਦਾ ਸੀਗਾ?
ਨਹੀਂ, ਸਾਡੇ ਨਾਲ ਨਹੀਂ ਰਹਿੰਦਾ, ਤੁਸੀਂ ਦੇਖਿਆ ਹੀ ਆ ਸਾਡੇ ਨਾਲ।
ਨਹੀਂ, ਨਹੀਂ,
ਪਰ ਬਾਬਾ ਜੀ, ਜਿਹੜੀ ਲੜਕੇ ਦੀ ਭੈਣ ਹੈ, ਸੁਣੋ ਸੁਣੋ ਬਾਬਾ ਜੀ।
ਨਹੀਂ, ਫਿਰ ਤੁਹਾਡੇ
ਬਾਬਾ ਜੀ, ਜਿਹੜੀ ਲੜਕੇ ਦੀ ਭੈਣ ਹੈ, ਉਹ ਬੀਤੇ ਸਮੇਂ 'ਚ ਤੁਹਾਡੇ ਨਾਲ ਹੀ ਬਾਜ਼ਾਰ ਕਿਤੇ ਵਾਲੀ ਸੀ। ਹਾਂਜੀ।
ਇੱਧਰਲੀ ਸਾਈਡ।
ਫਿਰ ਇਦਾਂ ਦਾ ਕੀ ਕਾਰਨ ਹੈ ਕਿ ਉਹਨਾਂ ਦਾ ਜੋ ਵੀ ਟ੍ਰੈਜੇਡੀ, ਉਹ ਤੁਹਾਨੂੰ ਬਲੇਮ ਕਰ ਰਹੇ ਹੈ?
ਬਸ ਜੀ, ਜਦੋਂ ਉਹ ਕਹਿ ਦਿੰਦੇ ਨਾ, ਕਦੀ ਉਹਦੀ ਸਪੋਰਟ ਕਰਤੀ, ਕਦੀ ਉਹ ਸਪੋਰਟ। ਅੱਜ ਕੱਲ ਕੀ ਨਹੀਂ ਚੱਲਦਾ, ਸਾਰਾ ਕੁਝ ਹੀ ਹੋ ਜਾਂਦਾ। ਜਿੱਥੋਂ ਦੇਖੋ ਚਾਰ ਪੈਸੇ ਉਹਦੇ ਵੱਲ ਹੋ ਗਏ, ਜਿੱਥੋਂ ਚਾਰ ਦੇਖੇ ਉੱਧਰ ਹੋ ਗਈ। ਇਹ
ਬਾਬਾ ਜੀ, ਕਿਤੇ ਨਾ ਕਿਤੇ ਤੁਹਾਡੇ ਤੇ ਵੀ ਉਹ ਦੋਸ਼ ਲਗਾ ਰਹੇ, ਕਹਿ ਰਹੇ ਆ ਕਿ ਇਹ ਸਾਰੇ ਮੁੰਡੇ ਆ ਜੀ, ਨਕਲੀ ਹੈ।
ਮੁੰਡੇ ਹੀ ਆ ਜੀ ਅਸੀਂ, ਇਹ ਵੀ ਮੁੰਡੇ ਹੀ ਆ। ਇਹ ਸਾਨੂੰ ਕਹਿੰਦੇ ਮੁੰਡੇ, ਅਸੀਂ ਵੀ ਮੁੰਡੇ, ਵੀ ਮੁੰਡੇ ਹੀ ਆ। ਗੱਲ ਖਤਮ।
ਨਹੀਂ ਬਾਬਾ ਜੀ, ਹੁਣ ਅੰਦਰ ਗੱਲਬਾਤ ਕੀ ਹੋਈ ਜੀ?
ਗੱਲ ਸਾਨੂੰ 22 ਤਰੀਕ ਦਾ ਟਾਈਮ ਦਿੱਤਾ ਵਾ, ਸਾਡੇ ਆਪਣਾ ਨੰਬਰ ਲਿਖਾ ਦਿੱਤੇ ਆ। ਮੈਂ ਕਿਹਾ ਸਾਡੀ ਇਨਕੁਆਇਰੀ ਕਰਾਈ ਜਾਵੇ, ਸਾਡਾ ਡੈਂਪ ਚੁਕਾਇਆ ਜਾਵੇ।
ਨਹੀਂ, ਜਿਹੜੇ ਲੜਕੇ ਦਾ ਤੁਸੀਂ ਕਹਿੰਦੇ ਲਿੰਗ ਜਿਹੜਾ ਕਟਵਾਇਆ ਗਿਆ, ਉਹ ਕਿਸ ਜਗ੍ਹਾ ਦੇ ਉੱਪਰ ਆਪਰੇਟ ਹੋਇਆ ਜਾਂਦਾ, ਕਿੱਥੇ ਹੋਇਆ?
ਸਾਨੂੰ ਪਤਾ ਹੀ ਨਹੀਂ ਕੁਛ।
ਕਿਸੇ ਦਾ ਕੋਈ ਨਹੀਂ ਕਟਾਉਂਦਾ।
ਰੋਲਾ ਮਣੀ ਗਿੱਲ ਦੇ ਨਾਲ ਆ ਸਾਡਾ।
ਤੇ ਇਹ ਮਣੀ ਗਿੱਲ ਨੇ ਰਲ ਕੇ ਸਾਡੇ ਨਾਲ ਇਹ ਕੁਛ ਕਰਵਾਇਆ।
ਬਾਬਾ ਜੀ, ਮਣੀ ਗਿੱਲ ਕੌਣ ਹੈ?
ਜਾਂਦਾ ਸੀ ਇਹ 250 ਤੇ।
ਸਾਨੂੰ ਤਾਂ ਪਤਾ ਨਹੀਂ, ਇਹਨੂੰ ਪਤਾ ਹੋਵੇ ਜੇ ਇਹਨੇ ਕਰਵਾਇਆ, ਇਹਨੂੰ ਜਾ ਉੱਥੇ ਜਾ।
ਮੁੰਡਾ ਚੰਗਾ ਭਲਾ, ਦੋ ਨਿਆਣਿਆਂ ਦਾ ਪਿਓ ਏ ਮਣੀ। ਗੁਰੂ ਮੇਰਾ ਸੀ ਜਿਹੜਾ ਉਹ ਸੀ ਬੰਦਾ ਉਹਨੇ ਆਪਰੇਸ਼ਨ ਕਰਾ ਲਿਆ ਸੀ, ਨਿਆਣੇ ਤੇ ਉਹ ਰੋਲਾ ਸਾਡੇ ਨਾਲ ਪਾ ਮਣੀ ਨੇ ਪਵਾਇਆ ਇਹਨੂੰ ਸਾਡੇ ਗੱਲ।
ਲਗਾ ਰਹੇ ਏਰੀਆ ਦੇ ਰੋਲਾ ਵਾ। ਸਾਡੇ ਕੋਲ ਕੋਈ ਰੋਲਾ ਹੀ ਨਹੀਂ। ਹਾਂਜੀ, ਸਾਡੇ ਕੋਲ ਕਾਗਜ਼ ਸਬੂਤ।
ਦਾ ਬਿਰਤ ਦੇ ਵਿੱਚ ਆਹ ਜੋੜੋ ਵੀਡੀਓ ਇਹਨਾਂ ਨਾਲ। ਆ ਦੇਖੋ।
ਇਹ ਕਿਹੜੀ ਵੀਡੀਓ ਭਾਜੀ?
ਇਹ ਘੇਰਦੇ ਹੀ ਉਹਨੂੰ, ਕਹਿੰਦੇ ਤੈਨੂੰ ਨੰਗਾ ਕਰਨਾ, ਇਦਾਂ ਕਰਨਾ, ਬਿਰਤ ਜੇ ਤੂੰ ਵੜਿਆ। ਠੀਕ ਹੈ, ਜੋ ਕਰਾਇਆ ਇਹਨਾਂ ਨੇ ਕਰਾਇਆ ਜੀ।
ਚਲੋ ਕੋਈ
ਜੋ ਕੀਤਾ ਇਹਨਾਂ ਨੇ ਕੀਤਾ ਜੀ।
ਪ੍ਰੈਸ਼ਰ ਬਣਾਇਆ ਗਿਆ?
ਪ੍ਰੈਸ਼ਰ ਬਣਾਇਆ, ਟੌਰਚਰ ਕੀਤਾ ਮੈਂਟਲੀ ਉਹਨੂੰ, ਸਾਡੇ ਵਰਗਾ ਬਣ ਕੇ ਆ, ਫੇਰ ਤੈਨੂੰ ਅਸੀਂ ਬਿਰਤ 'ਚ ਵੜਨ ਦੇਣਾ। ਆਪਣੀ ਦਿਹਾੜੀ ਵੱਲੋਂ ਇਹਨਾਂ ਦਾ ਕੀ ਮਤਲਬ ਬਣਦਾ ਇਹ ਰਹਿੰਦਾ? ਇਹ ਪੂਜਾ ਦਾ ਚੇਲਾ ਜੀ, ਇਹ ਕਿਸੇ ਦਾ ਚੇਲਾ ਵੀ ਹੈ ਨਹੀਂ ਇੱਥੇ, ਇਹਦਾ ਮਤਲਬ ਹੀ ਨਹੀਂ ਬਣਦਾ ਸੀਗਾ ਵੜਨ ਦਾ ਜੀ। ਠੀਕ ਹੈ ਜੀ, ਇਹਨਾਂ ਨੇ ਕਰਾਇਆ ਜੋ ਕਰਾਇਆ। ਮੇਨ ਇੱਕ ਇਹ ਆ ਜੀ, ਇਹ ਆ ਸਾਰੇ ਮੇਨ ਇਹ ਆ ਜੀ।
ਤੁਹਾਡਾ ਉਸ ਲੜਕੇ ਨਾਲ ਕੀ ਰਿਲੇਸ਼ਨ?
ਮੇਰਾ ਸਾਲਾ ਆ ਜੀ ਉਹ।
ਤੁਹਾਡਾ ਸਾਲਾ?
ਹਾਂਜੀ।
ਮਤਲਬ ਕਿ ਤੁਸੀਂ ਇਹਨਾਂ ਦੇ ਇਲਜ਼ਾਮ ਲਗਾ ਰਹੇ ਕਿ ਇਹਨਾਂ ਨੇ ਕਰਾਇਆ?
ਇਹਨਾਂ ਨੇ ਕਰਾਇਆ, ਜੋ ਕਰਾਇਆ ਇਹਨਾਂ ਨੇ ਕਰਾਇਆ। ਇਹਨਾਂ ਦਾ ਗੁਰੂ ਹੈ ਇੱਕ ਪਿੱਤੀ ਜੀ, ਇੱਕ ਇਹਨਾਂ ਦਾ ਪਿੱਤੀ ਹੈ ਜੀ।
ਭਾਜੀ, ਕਿੱਥੇ ਜਾ ਕੇ ਕਰਾਇਆ, ਪਤਾ ਕੁਛ?
ਇਹਨਾਂ ਨੇ ਜਿੱਥੋਂ ਆ ਦੋ ਮੁੰਡਿਆਂ ਦੇ ਕਰਾਇਆ ਜੀ, ਆ ਜਿਹੜਾ ਇੱਕ ਪਿੱਛੇ ਜਾਂਦਾ ਕਾਲੇ ਸੂਟ ਵਾਲਾ, ਇੱਕ ਹਰੇ, ਇਹਨਾਂ ਦੇ ਜਿੱਥੋਂ ਕਰਾਏ ਉੱਥੋਂ ਇਹਨਾਂ ਨੇ ਕਰਾਇਆ ਜੀ। ਠੀਕ ਹੈ ਜੀ।
ਭਾਜੀ, ਜਿਨ੍ਹਾਂ ਦਾ ਆਪਰੇਟ ਹੋਇਆ ਵਾ, ਉਹ ਵੈਸੇ ਇੱਕ ਲੜਕਾ ਹੀ ਸੀਗਾ?
ਲੜਕਾ ਹੀ ਸੀਗਾ ਜੀ, ਠੀਕ ਹੈ ਜੀ।
ਕੋਈ ਨਕਲਾਂ ਨੁਕਲਾਂ ਕੁਝ ਇਦਾਂ ਦਾ ਕਰਦੇ ਸੀ?
ਕਰਦੇ, ਪ੍ਰੋਗਰਾਮ ਕਰਦੇ, ਠੀਕ ਹੈ, ਟੋਲੀ ਜਾਂਦੇ ਆਪਣੇ ਗੁਰੂ ਦੀ ਜਾਂਦਾ ਸੀਗਾ ਟੋਲੀ ਜੀ।
ਮੈਂ ਕਿਹਾ ਭਾਜੀ, ਹੋਰ ਕਿਹੜੇ ਦੋ ਵਿਅਕਤੀਆਂ ਨੇ ਕਰਾਇਆ ਆਪਰੇਸ਼ਨ ਉਹਨਾਂ ਨੇ?
ਆਪਣੇ ਗੁਰੂਆਂ ਦੇ ਆ ਜਿਹੜੇ ਨਾਲ ਆ ਜਿਹਨਾਂ ਦਾ ਹਰਾ ਸੂਟ ਪਾਇਆ ਇੱਕ ਤੇ ਉਹਨਾਂ ਦੇ ਪਾਇਆ।
ਚਲੋ ਭਾਈ, ਉਧਰ ਪੁੱਛੀਏ।
ਹਾਂਜੀ ਹਾਂ, ਇਹਨਾਂ ਨੇ ਟੌਰਚਰ ਮੈਂਟਲੀ ਭਾਜੀ ਉਹਨੂੰ ਟੌਰਚਰ ਕੀਤਾ, ਠੀਕ ਹੈ ਜੀ, ਤੂੰ ਇੱਥੇ ਫੇਰ ਵੜੀ ਇਲਾਕੇ ਦੇ ਵਿੱਚ। ਉਹ ਆਪਣੇ ਗੁਰੂ ਦਾ ਇਲਾਕਾ ਮੰਗਦਾ, ਇਹਨਾਂ ਦਾ ਨਹੀਂ ਮੰਗਦਾ ਸੀਗਾ ਜੀ। ਇਹ ਧੱਕੇ ਦੇ ਨਾਲ ਇਹਨਾਂ ਨੇ ਕਿਹਾ ਜੀ, ਤੂੰ ਇਦਾਂ ਕਰੂੰਗਾ, ਆਪਰੇਸ਼ਨ ਕਰਾਉਂਗਾ, ਫੇਰ ਤੂੰ ਇਲਾਕੇ 'ਚ ਵੜੀਂ। ਵੀਡੀਓ ਸਾਡੇ ਕੋਲ ਆ, ਇਹਨਾਂ ਨੂੰ ਅਸੀਂ ਸਮਝਾਇਆ।
ਲਿੰਕ 'ਚ ਕਿੱਦਾਂ ਆਏ ਭਾਜੀ ਉਹ? ਇਹਨਾਂ ਲਿੰਕ 'ਚ ਕਿੱਦਾਂ ਆਏ?
ਗੁਰੂ ਜਿਹੜੇ ਇਹਨਾਂ ਦੇ ਗੁਰੂ ਆ ਨਾ ਸੋਨੀਆ ਜੀ, ਜਿਹੜੇ ਸੋਨੀਆ ਮਹੰਤ ਘਾਹ ਮੰਡੀ ਦੁਸਹਿਰਾ ਗਰਾਊਂਡ ਦੇ ਕੋਲ ਉਹਨਾਂ ਦਾ ਡੇਰਾ ਜੀ। ਠੀਕ ਹੈ ਜੀ, ਇਹ ਉਹਨਾਂ ਦੀ ਟੋਲੀ ਜਾਂਦਾ ਸੀਗਾ, ਠੀਕ ਹੈ ਜੀ, ਉਹਨਾਂ ਦੀ ਟੋਲੀ ਜਾਂਦੇ ਸੀਗੇ, ਇਹ ਮੂਹਰਿਓਂ ਕਬਜ਼ਾ ਕੀਤਾ ਹੋਇਆ ਇਹਨਾਂ ਨੇ, ਜਿਹੜੇ ਸੋਨੀਆ ਮਹੰਤ।
ਸੁਣੋ ਸੁਣੋ ਭਾਜੀ, ਜਿਵੇਂ ਕਿ ਤੁਸੀਂ ਪਹਿਲਾਂ ਇੱਕ ਦੋਸ਼ ਲਗਾ ਰਹੇ ਹੋ ਕਿ ਜਿਹੜਾ ਤੁਹਾਡਾ ਸਾਲਾ ਆ, ਉਹਦਾ ਮਤਲਬ ਟਰਾਂਸਜੈਂਡਰ, ਉਹਨੂੰ ਮਤਲਬ ਕਿ ਇਦਾਂ ਕਰ ਦਿੱਤਾ, ਰਾਈਟ ਹੈ ਜੀ?
ਹਾਂਜੀ। ਹਾਂਜੀ।
ਸੈਕਿੰਡ, ਉਹਨਾਂ ਵੱਲੋਂ ਵੀ ਇੱਕ ਦੋਸ਼ ਲਗਾਇਆ ਗਿਆ ਕਿ ਇਹ ਜਿਹੜਾ ਲੜਕਾ ਇੱਕ ਕੋਰਟ ਕੇਸ ਦੇ ਮਾਮਲੇ ਦੇ ਵਿੱਚ ਜੱਜ ਸਾਹਿਬ ਅੱਗੇ ਪੇਸ਼ ਹੋਇਆ ਸੀ, ਉੱਥੇ ਤਾੜੀਆਂ ਮਾਰਦਾ ਸੀ, ਆਪਣੇ ਆਪ ਨੂੰ ਪ੍ਰੂਵ ਕਰਦਾ ਸੀ ਕਿ ਮੈਂ ਕਿੰਨਰ ਆ, ਔਰ ਇਹਨੂੰ ਦੰਡ ਵੀ ਹੋਇਆ ਵਾ 5000 ਰੁਪਏ, ਜੋ ਕਿ ਉਹ ਦੂਜੀ ਪਾਰਟੀ ਦਾ ਕਹਿਣਾ।
ਮੈਡਮ, ਮੇਰੀ ਗੱਲ ਸੁਣੋ।
ਜੀ।
ਤੁਸੀਂ ਜਾ ਕੇ ਕੋਰਟ ਦੇ ਵਿੱਚ, ਠੀਕ ਹੈ, ਮਣੀ ਗਿੱਲ ਦੇ ਵੱਲੋਂ ਕੇਸ ਲੱਗਾ ਜੀ ਉਹ, ਠੀਕ ਹੈ, ਉਹ ਇਹਦੇ ਵੱਲੋਂ ਕੇਸ ਕੋਈ ਨਹੀਂ ਗਾ ਜੀ।
ਜੀ।
ਮਣੀ ਗਿੱਲ ਵੱਲੋਂ ਕੇਸ ਲੱਗਾ ਜੀ, ਮਣੀ ਉੱਥੇ ਜਾਂਦਾ, ਪੇਸ਼ ਹੁੰਦਾ, ਇਹਨੂੰ ਤਰੀਕ ਦੇ ਕਿਸੇ ਦੇ ਨਹੀਂ ਪੇਸ਼ ਕੀਤਾ।
ਕੋਈ ਲੜਕਾ ਥੋੜੀ
ਠੀਕ ਹੈ। ਦੁਬਾਰਾ
ਮਤਲਬ ਅੰਡਰ ਪ੍ਰੈਸ਼ਰ ਕੀਤਾ ਜਾਂ ਦਬਾਅ?
ਕੀਤਾ ਜੀ, ਅੰਡਰ ਪ੍ਰੈਸ਼ਰ ਕੀਤਾ ਜੀ ਇਹਨੂੰ ਵੀ ਤੂੰ ਸਾਡੇ ਵਰਗਾ ਬਣ ਗਿਆ, ਫੇਰ ਤੂੰ ਬਿਰਤ ਦੇ ਵਿੱਚ ਆਈ, ਫੇਰ ਤੂੰ ਮੰਗੀ, ਠੀਕ ਹੈ। ਮਣੀ ਗਿੱਲ ਦੀ ਮਾਂ ਨਾਲ ਜਾਂਦੀ, ਸਾਰਿਆਂ ਨੂੰ ਪਤਾ ਜਦੋਂ
ਨਹੀਂ, ਜਦੋਂ ਇਹਨਾਂ ਦਾ ਆਪਰੇਟ ਵਗੈਰਾ ਹੋਇਆ, ਉਸ ਵੇਲੇ ਉਹ ਮੌਜੂਦ ਸੀਗੇ ਜਿਹੜੇ?
ਇਹਨਾਂ ਨੇ ਕਰਾਇਆ ਜੋ ਇਹ, ਉਹ ਸਾਨੂੰ ਨਹੀਂ ਪਤਾ ਜੀ।
ਇਹਨਾਂ ਦੀ ਮੌਜੂਦਗੀ
ਇਹਨਾਂ ਨੇ ਕਰਾਇਆ ਜੀ। ਅਸੀਂ ਆਪਣੇ ਵੱਲੋਂ ਦਰਗਾਹ ਦਿੱਤੀ ਹੋਈ ਹੈ, ਠੀਕ ਹੈ, ਕਮਿਸ਼ਨਰ ਦਫ਼ਤਰ ਪੇਸ਼ ਹੋ ਕੇ, ਠੀਕ ਹੈ ਜੀ, ਉਹਦਾ ਤੁਹਾਨੂੰ ਮੈਂ ਨੰਬਰ ਦਿਖਾ ਦਿੰਦਾ, ਠੀਕ ਹੈ ਜੀ।
ਭਾਜੀ,
ਜੋ ਮਤਲਬ ਇਹਨਾਂ ਨੇ ਇੰਨਾ ਪ੍ਰੈਸ਼ਰ ਕਰਤਾ ਨਾ।
ਕਿਹਨਾਂ ਕਿਹਨਾਂ ਨੇ ਪ੍ਰੈਸ਼ਰ ਕੀਤਾ ਜੀ ਤੁਹਾਨੂੰ?
ਇਹਨਾਂ ਰੋਸ਼ਨੀ ਜੀ, ਠੀਕ ਹੈ ਜੀ, ਪਿੱਤੀ ਇੱਕ ਜੀ, ਇੱਕ ਆ ਰਪਾਲੀ ਉਰਫ ਰਾਹੁਲ, ਇੱਕ ਪੂਜਾ,
ਅੱਛਾ ਜੀ।
ਤੇ ਇੱਕ
ਠੀਕ ਹੈ ਜੀ, ਇੱਕ ਜੱਸ ਜਿਹੜਾ ਇਹਨਾਂ ਨੇ ਰੱਖਿਆ ਹੋਇਆ ਮੁੰਡਾ ਜੀ।
ਠੀਕ ਹੈ। ਨਹੀਂ, ਇਹਨਾਂ ਨਾਲ ਪਹਿਲਾਂ ਟਾਈਪ ਸੀਗਾ ਆਪਸ ਦੇ ਵਿੱਚ?
ਹਾਂਜੀ, ਇਹ ਪਹਿਲਾਂ ਜੀ, ਠੀਕ ਹੈ, ਟੱਕਰੇ ਇਹਨਾਂ ਦੀ ਲੜਾਈ ਹੁੰਦੀ ਸੀ ਇਲਾਕੇ, ਇਹਨਾਂ ਨੂੰ ਅਸੀਂ ਸਮਝਾਉਣ ਵੀ ਗਏ।
ਨਹੀਂ, ਵਧਾਈ ਲੈਣ ਨੂੰ ਲੈ ਕੇ ਲੜਾਈ ਹੁੰਦੀ ਰਹੀ ਇਲਾਕੇ ਨੂੰ ਲੈ ਕੇ?
ਆਹ ਇਲਾਕੇ ਦੇ ਵਿੱਚ ਇਹ ਲੜਾਈ ਕਰਦੇ ਰਹੇ ਆ ਵੀ ਤੈਨੂੰ ਅਸੀਂ ਇਲਾਕੇ 'ਚ ਨਹੀਂ ਵੜਨ ਦੇਣਾ, ਮਣੀ ਵੱਲੋਂ ਤੈਨੂੰ ਨਹੀਂ ਅਸੀਂ ਜਾਣ ਦੇਣਾ। ਮਤਲਬ ਮਣੀ ਦੀ ਇਹ ਟੋਲੀ ਜਾਂਦਾ ਹੈ, ਆਪਣੇ ਗੁਰੂ ਦੀ ਟੋਲੀ ਜਾਂਦਾ ਇਹ।
ਇਹ ਗੁਰੂ ਦੀ ਟੋਲੀ ਜਾਂਦਾ ਸੀਗਾ।
ਜਿਹੜੇ ਇਹ ਰੋਸ਼ਨੀ ਨੇ, ਜਿਨ੍ਹਾਂ ਤੁਸੀਂ ਨਾਂ ਲੈਂਦੇ ਵੇ, ਇਹ ਵੀ ਮੁੰਡੇ ਹੀ ਨੇ?
ਹਾਂਜੀ, ਇਹ ਵੀ ਮੁੰਡੇ ਹੀ ਆ, ਇਹ ਵੀ ਮੁੰਡੇ ਹੀ ਆ ਜੀ।
ਇਹਨਾਂ ਦੇ ਮੈਡੀਕਲ ਕਰਵਾਏ ਜਾਣ ਸਰ ਜੀ।
ਇਹ ਵੀ ਮੁੰਡੇ ਹੀ ਆ।
ਇਹ ਮੁੰਡੇ ਆ, ਇਹਨਾਂ ਦੇ ਉਹਦਾ ਨਾਂ ਕੀ, ਜਿਹੜੇ ਇਹ ਨਕਲੀ ਮੰਮੇ ਬਣਵਾਉਂਦੇ, ਇਹਨਾਂ ਦੇ ਉਹ ਵੀ ਟਾਂਕੇ ਚੈੱਕ ਕੀਤੇ ਜਾਣ, ਥੱਲੇ ਉਹ ਵੀ ਟਾਂਕੇ ਚੈੱਕ ਕੀਤੇ ਜਾਣ।
ਅੱਛਾ ਜੀ।
ਇਹਨਾਂ ਦੇ ਡੀਐਨਏ ਟੈਸਟ ਕਰਵਾਏ ਜਾਣ, ਮੈਡੀਕਲ ਕਰਵਾਏ
ਤੇ ਜਿਹੜੇ ਦੂਜੇ ਪਕਸ਼ ਆਏ ਸੀਗੇ, ਜਿਹੜੇ ਪਹਿਲਾਂ ਚਲੇ ਗਏ, ਉਹ ਅਸਲੀ ਕਿੱਦਾਂ?
ਗਲਤ ਲੈਂਗੁਏਜ ਇਸ ਕਰਕੇ ਬੋਲੀ ਜਾ ਰਹੀ ਆ ਕਿਉਂਕਿ ਅਸੀਂ ਦੁਖੀ ਬੜੇ ਆ।
ਦੁਖੀ ਬੜੇ ਆ। ਮੰਮੀ ਸਾਡੀ ਦੇਖੋ ਹੀ ਜਾ ਕੇ ਕੀ ਹਾਲਾਤ ਹੋਇਆ ਪਿਆ ਜੀ ਉਹਨਾਂ ਦਾ ਘਰੇ।
ਇਸ ਗੱਲ ਨੂੰ ਸੀਰੀਅਸ ਲਓ, ਅਸੀਂ ਇਸ ਕਰਕੇ
ਤੁਹਾਨੂੰ ਇੱਥੇ ਲੈ ਆਣਾ ਸਰ। ਅਸੀਂ ਤਾਂ ਇਹੀ ਕਹਿੰਦੇ ਜੀ, ਸਾਨੂੰ ਕੋਈ, ਸਰ ਮੇਰੀ ਗੱਲ ਸੁਣੋ, ਸਾਨੂੰ ਕੋਈ ਬਿਰਤ ਆਈ, ਕੋਈ ਬਿਰਤ ਜਾਂ ਸਾਰੇ, ਠੀਕ ਹੈ ਜੀ, ਆਪਣੇ ਘਰੇ ਜਿੰਨਾ ਵੀ ਕਮਾਉਂਦੇ, ਮਾੜਾ ਮੋਟਾ ਰੋਟੀ ਪਾਣੀ ਜਿੰਨਾ ਕੁ ਖਾਂਦੇ, ਇਹ ਖਾਂਦੇ ਆ ਜੀ।
ਚਲੋ, ਉਹ ਤੇ ਕੋਈ
ਸਾਨੂੰ ਕੋਈ ਇੰਨਾ ਮਤਲਬ ਨਹੀਂ ਹੈਗਾ ਜੀ ਇਹਨਾਂ ਦੇ ਨਾਲ। ਜਦ ਅਗਲਾ ਆਪਣਾ ਦਿਹਾੜੀ ਲਾਉਂਦਾ, ਕਰਦਾ ਹੀ ਕੰਮ ਤੇ ਆਪਣੇ ਜਾਂਦਾ ਹੀ, ਆਪਣਾ ਗੁਰੂ ਦਾ ਮੰਗਦਾ, ਇਹਨਾਂ ਦਾ ਥੋੜੀ ਮੰਗਦਾ ਜੀ। ਇਹ ਧੱਕਾ ਜਿੱਥੇ ਜਾਂਦਾ ਜੀ, ਰੋਸ਼ਨੀ ਨੂੰ ਪਹਿਲੋਂ ਦਿਆਲਪੁਰ ਵੀ ਇਹ ਗਿਆ ਜੀ, ਦਿਆਲ ਉੱਥੇ ਖੁਸਰਾ ਮਰਿਆ ਕੋਈ, ਉੱਥੇ ਜਾ ਕੇ ਇਹਨੂੰ ਬਿਠਾ ਦਿੱਤਾ ਜੀ ਖੁਸਰਿਆਂ ਨੂੰ, ਰੋਸ਼ਨੀ ਨੂੰ, ਠੀਕ ਹੈ ਜੀ। ਬਾਅਦ ਚੋਂ ਇੱਥੇ ਸੋਨੂ ਆ ਬਾਬਾ ਜੀ ਦੀ ਡੈਥ ਹੋ ਗਈ, ਇਹਨਾਂ ਨੇ ਇੱਥੇ ਬਿਠਾ ਦਿੱਤਾ ਜੀ ਇਹਨੂੰ।
ਕੀ ਮੰਗ ਕੀ ਕਰਦੇ ਸਰ ਹੁਣ ਤੁਸੀਂ?
ਮੰਗ ਅਸੀਂ ਇਹੀ ਕਰਦੇ ਜੀ, ਇਹਨਾਂ ਤੇ ਕਾਰਵਾਈ ਹੋਵੇ ਜੀ।
ਕਾਰਵਾਈ ਹੋਏ।
ਅੱਛਾ ਭਾਜੀ, ਜਿਵੇਂ ਕਿ ਤੁਸੀਂ ਦੋਸ਼ ਲਗਾ ਰਹੇ ਹੋ ਉਹਨਾਂ ਦੇ ਉੱਤੇ ਕਿ ਜੋ ਕੀਤਾ ਹੈ, ਜੋ ਵੀ ਮਹੰਤਾਂ ਦੇ ਨਾਮ ਲੈ ਰਹੇ ਹੋ, ਕੀ ਤੁਹਾਡੇ ਕੋਈ ਇਸ ਚੀਜ਼ ਦਾ ਕੋਈ ਐਵੀਡੈਂਸ ਹੈ ਜਾਂ ਸ਼ੱਕ ਦੇ ਦਾਇਰੇ ਤੇ ਇਹ ਗੱਲਾਂ ਹੋ ਰਹੀਆਂ?
ਨਹੀਂ, ਹਾਂ, ਸਬੂਤ ਹੈ ਸਾਡੇ ਕੋਲ।
ਕੀ ਸਬੂਤ ਹੈ?
ਕੀ ਸਬੂਤ ਹੈ?
ਸਾਡੇ ਕੋਲ ਵੀਡੀਓ ਦਿਖਾ, ਵੀਡੀਓ।
ਦਿਖਾਓ ਵੀਡੀਓ।
ਲੜਨ ਦੇ ਸੀ ਸਾਡੇ ਵਰਗੇ ਤਾੜੀਆਂ ਮਾਰ ਮਾਰ ਕੇ ਸਾਡੇ ਵਰਗਾ ਬਣ ਕੇ ਆ।
ਦਿਖਾਓ ਵੀਡੀਓ।
ਐਵੀਡੈਂਸ ਮੈਂ ਤੁਹਾਨੂੰ ਦੱਸ ਦਿੰਦਾ ਸਰ, ਮੈਂ ਤਾਂ ਆਟੋ ਚਲਾਉਂਦਾ, ਠੀਕ ਹੈ ਜੀ, ਆਟੋ ਮੈਂ ਚਲਾਉਂਦਾ, ਮੈਂ।
ਕੋਈ ਅੱਜ ਕੱਲ ਉਂਗਲ ਨਹੀਂ ਵੱਢ ਕੇ ਰਾਜੀ। ਵੱਢੀ ਆ ਤੁਹਾਡੀ ਉਂਗਲ, ਕੌਣ ਵਢਾਏਗਾ, ਬੋਲੋ।
ਅੱਛਾ ਬਾਬਾ ਜੀ, ਤੁਸੀਂ ਦੱਸ ਰਹੇ ਸੀਗੇ ਕਿ ਜਿਹੜੇ ਲੜਕੇ
ਵਾਹ ਰੇ ਵਾਹ।
ਇਹ ਕਿਹੜਾ ਖੇਤ ਦੀ ਮੂਲੀ ਆ ਜਿਹੜੀ ਮੂਲੀ ਪੱਟੀ ਤੋਂ ਵੱਢ ਦਿੱਤੀ? ਐਡਾ ਲੰਬਾ ਉੱਚਾ ਜਵਾਨ।
ਨਹੀਂ, ਇਹਨਾਂ ਦੇ ਪਿੱਛੇ ਹੁਣ ਸਿੰਮੀ ਆਈ ਹੈ।
ਕੁੜੀ ਬਣ ਕੇ
ਇਹਨਾਂ ਦੇ ਪਿੱਛੇ ਸਿੰਮੀ ਆਈ ਹੈ, ਉਹਨਾਂ ਦਾ ਕਹਿਣਾ ਸੀਗਾ ਕਿ ਇਹ ਜ਼ਬਰਦਸਤੀ ਇਹਨਾਂ ਵੱਲੋਂ ਪ੍ਰੈਸ਼ਰ ਨਾਲ ਕਰਵਾਇਆ।
ਕੋਈ ਰੋਲਾ ਨਹੀਂ।
ਇੱਕ ਮਿੰਟ ਬਾਬਾ ਜੀ।